ਜ਼ਿਮਨੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸੀ ਮਾਹੌਲ ਭਖਿਆ ਹੋਇਆ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਤੇ ਇਸ ਦੇ ਵਿਚਾਲੇ dera baba nanak ਦੇ ਵਿੱਚ ਸਥਿਤੀ ਬਦਲ ਚੁੱਕੀ ਹੈ। ਇੱਕ ਵੱਡਾ ਮੋੜ ਆਇਆ dera baba nanak ਦੀ ਸਿਆਸਤ ਵਿੱਚ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ akali dal ਨੇ ਹਲਕਾ dera baba nanak ਤੋਂ aam aadmi party ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਨੂੰ ਹਮਾਇਤ ਦਿੱਤੀ ਹੈ। ਜਾਣਕਾਰੀ ਮੁਤਾਬਕ ਅਕਾਲੀ ਆਗੂ ਜਥੇਦਾਰ sucha singh langah ਦੀ ਅਗਵਾਈ ਹੇਠ ਛੇ ਨਵੰਬਰ ਨੂੰ ਗੁਰਦੁਆਰਾ ਦਰਬਾਰ ਸਾਹਿਬ ਵਿੱਚ dera baba nanak ਹਲਕੇ ਦੇ ਆਗੂਆਂ ਤੇ ਸਮਰਥਕਾਂ ਦੀ ਅਹਿਮ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਇਕੱਤੀ ਮੈਂਬਰੀ ਟੀਮ ਹਲਕੇ ਦੇ ਵਿੱਚ ਸਰਵੇਖਣ ਕਰੇਗੀ ਕਿ akali dal ਵੱਲੋਂ ਕਿਹੜੇ ਉਮੀਦਵਾਰ ਨੂੰ ਹਮਾਇਤ ਦਿੱਤੀ ਜਾਵੇ। ਹਲਕੇ ਦੇ ਅਕਾਲੀ ਆਗੂ ਸੁਖਜਿੰਦਰ ਸਿੰਘ ਸੋਨੂ ਲੰਗਾਹ ਨੇ ਦੱਸਿਆ ਕਿ ਲੰਘੇ ਪੌਣੇ ਤਿੰਨ ਦਿਨਾਂ ਤੋਂ ਹਲਕੇ ਅੰਦਰ ਆਪ ਉਮੀਦਵਾਰ ਗੁਰਦੀਪ ਰੰਧਾਵਾ ਦੀ ਕਾਰਗੁਜ਼ਾਰੀ ਦਾ ਲੇਖਾ ਜੋਖਾ ਵੀ ਕੀਤਾ ਗਿਆ, ਜਿਸ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਆਪ ਉਮੀਦਵਾਰ ਵੱਲੋਂ ਕਿਸੇ ਅਕਾਲੀ ਆਗੂ ਜਾਂ ਸਮਰਥਕ ਤੇ ਕੋਈ ਕੇਸ ਦਰਜ ਨਹੀਂ ਕਰਵਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਇਕੱਤੀ ਮੈਂਬਰੀ ਟੀਮ ਦੇ ਆਗੂ ਰਜਿੰਦਰ ਸਿੰਘ ਵੈਰੋਕੇ ਨੇ ਦੱਸਿਆ ਕਿ ਛੇ ਨਵੰਬਰ ਤੋਂ ਟੀਮ ਲਗਾਤਾਰ ਹਲਕੇ ਦੇ ਪਿੰਡਾਂ ਦੇ, ਕਸਬਿਆਂ ਦੇ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਕਰ ਰਹੀ ਹੈ ਅਤੇ ਇਹ ਗੱਲ ਉੱਭਰ ਕੇ ਹੁਣ ਸਾਹਮਣੇ ਆਈ ਹੈ ਕਿ ਇਸ ਵਾਰ ਜ਼ਿਮਨੀ ਚੋਣਾਂ ਵਿੱਚ ਆਪ ਉਮੀਦਵਾਰ ਦੀ ਰਾਜਸੀ ਮਦਦ ਕੀਤੀ ਜਾਵੇ। ਟੀਮ ਆਗੂ ਨੇ ਸਪਸ਼ਟ ਕੀਤਾ ਕਿ ਭਾਵੇਂ ਪੰਜਾਬ ਸਰਕਾਰ ਵੱਲੋਂ ਮੰਡੀਆਂ 'ਚ ਕਿਸਾਨਾਂ ਦੀ ਖੱਜਲ ਖੁਆਰੀ ਕੀਤੀ ਗਈ, ਪਰ ਉਹ congress ਨੂੰ ਹਮਾਇਤ ਨਹੀਂ ਦੇ ਸਕਦੇ। ਇਸੇ ਤਰ੍ਹਾਂ ਸ਼੍ਰੋਮਣੀ akali dal ਤੋਂ ਭਾਜਪਾ 'ਚ ਗਏ ravi karan singh kaholn ਦੇ ਸ਼ਬਦੀ ਹਮਲੇ ਤੋਂ ਬਚਦਿਆਂ ਵੈਰੋਕ ਨੇ ਦੱਸਿਆ ਕਿ ਭਾਜਪਾ ਵੱਲੋਂ ਹਰਿਆਣਾ ਤੇ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਤ ਹੋਰ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਕਾਰਨ ਉਹ ਭਾਜਪਾ ਨੂੰ ਰਾਜਸੀ ਹਮਾਇਤ ਵੀ ਨਹੀਂ ਦੇ ਸਕਦੇ, ਨਾ ਤਾਂ congress ਨੂੰ ਦੇ ਸਕਦੇ ਨੇ, ਨਾ ਹੀ bjp ਨੂੰ। ਇਸ ਕਰਕੇ ਉਹਨਾਂ ਕੋਲ ਇੱਕੋ ਇੱਕ ਰਾਸਤਾ ਸੀ ਕਿ ਉਹ ਸ਼ੁਰੂ ਉਹ aam aadmi party ਨੂੰ ਹਮਾਇਤ ਕਰਨ। ਨਾਲ ਹੀ ਉਹਨਾਂ ਕਿਹਾ ਕਿ ਦੱਸ ਦਈਏ, ਸਾਲ ਦੋ ਹਜ਼ਾਰ ਬਾਈ ਦੇ ਵਿੱਚ akali dal ਵੱਲੋਂ ਚੋਣਾਂ ਲੜਦਿਆਂ ravi karan singh kaholn ਨੇ congress ਦੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਟੱਕਰ ਦਿੱਤੀ ਸੀ ਅਤੇ ਮਹਿਜ਼ ਚਾਰ ਸੌ ਛਿਆਹਠ ਵੋਟਾਂ ਦੇ ਫਰਕ ਨਾਲ ਚੋਣ ਹਾਰ ਗਏ ਸੀ। ਲੋਕ ਸਭਾ ਚੋਣਾਂ ਵਿੱਚ ਉਹ ਭਾਜਪਾ 'ਚ ਸ਼ਾਮਲ ਹੋ ਗਏ ਸੀ, ਪਰ ਹੁਣ ਜੋ ਸਥਿਤੀ ਆ ਉਹ ਵੱਖਰੀ ਦੇਖਣ ਨੂੰ ਮਿਲ ਰਹੀ ਹੈ। ਯਾਨੀ ਕਿ aam aadmi party ਨੂੰ ਵੱਡਾ ਬਲ ਇਸ ਕਰਕੇ ਮਿਲਿਆ ਕਿਉਂਕਿ ਸ਼੍ਰੋਮਣੀ akali dal, ਜਿਸ ਦਾ ਕਿ ਵੱਡਾ ਆਧਾਰ ਹੈ sucha singh langah, ਜੋ ਕਿ akali dal ਦੇ ਵਿੱਚ ਸਾਬਕਾ ਮੰਤਰੀ ਵੀ ਰਹੇ ਨੇ, ਉਹਨਾਂ ਦਾ ਜਿਹੜਾ ਕਹਿ ਲਈਏ ਕਿ ਉੱਧਰ ਆਧਾਰ ਹੈ ਮਾਝੇ ਵਿੱਚ, ਜਿਸ ਕਰਕੇ ਹੁਣ dera baba nanak ਦੀ ਸਿਆਸਤ ਦੇ ਵਿੱਚ ਵੱਡਾ ਫੇਰ ਬਦਲ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਜਦੋਂ ਅੱਜ ਦੀ ਗੱਲ ਕੀਤੀ ਜਾਵੇ ਤਾਂ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਤੇ ਉੱਧਰ ਹੁਣ ਜਦੋਂ ਇਸ ਸਮੇਂ ਦੇ ਦੌਰਾਨ aam aadmi party ਨੂੰ ਇੱਕ ਵੱਡੀ ਹਮਾਇਤ ਮਿਲੇ akali dal ਦੀ, ਭਾਵੇਂ ਕਿ akali dal ਦੀ ਸਥਿਤੀ ਇਸ ਵਕਤ ਡਾਵਾਂਡੋਲ ਹੈ ਪੰਜਾਬ ਵਿੱਚ, ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਜਿਹੜੇ ਅਕਾਲੀ ਵੋਟਰ ਨੇ ਉਹ ਹੁਣ ਸਿੱਧੇ ਤੌਰ ਤੇ aam aadmi party ਦੀ ਹਮਾਇਤ ਕਰਨਗੇ ਤੇ ਉਹਨਾਂ ਨੂੰ ਸਹਿਯੋਗ ਦੇਣਗੇ। ਤਾਂ ਸਥਿਤੀ ਆ ਡੇਰਾ ਬਾਬਾ ਨਾਨਕ ਦੀ ਉਹ ਵੱਖਰੀ ਦੇਖਣ ਨੂੰ ਮਿਲ ਸਕਦੀ ਹੈ। ਇੱਕ ਪਾਸੇ bjp, ਦੂਜੇ ਪਾਸੇ congress ਤੇ ਤੀਜੇ ਪਾਸੇ ਹੁਣ aam aadmi party plus akali dal ਚੋਣ ਮੈਦਾਨ ਦੇ ਵਿੱਚ ਹੈ। ਸਥਿਤੀ ਕੀ ਹੁੰਦੀ ਹੈ, ਇਹ ਚੋਣ ਨਤੀਜੇ ਦੱਸਣਗੇ ਕਿ dera baba nanak ਦੇ ਲੋਕਾਂ ਨੇ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਹੈ। ਦਿਓ ਇਜਾਜ਼ਤ, ਧੰਨਵਾਦ।